ਅਤੇ ਸਾਨੂੰ ਹੁਣ ਤੱਕ ਬਹੁਤ ਜ਼ਿਆਦਾ ਸਮਝਾਇਆ ਗਿਆ ਹੈ ਕਿ ਸਾਡੀ ਹੁਣ ਜਿਹੜੇ ਦੇਸ਼ ਵਿੱਚ ਹੈ ਡੈਮੋਕ੍ਰੇਸੀ ਚੱਲ ਰਹੀ ਹੈ, ਪਰ ਹੁਣ ਜਦੋਂ ਕਿਸਾਨ ਇੰਨਾ ਪ੍ਰੋਟੈਸਟ ਕਰ ਰਿਹਾ, ਪਰ ਉਸ ਦੇ ਬਾਵਜੂਦ ਵੀ ਉਹਨਾਂ ਦੀ ਗੱਲ ਸੁਣਨ ਦੇ ਬਜਾਏ ਉਹਨਾਂ ਦੇ ਉੱਤੇ ਪਾਣੀ ਦੀਆਂ ਬੌਛਾਰਾਂ ਪਾਈਆਂ ਜਾ ਰਹੀਆਂ ਨੇ। ਕੰਪਨੀਜ਼ ਆ ਕੇ ਉਹਨਾਂ ਨੂੰ ਘੱਟ ਦਾਮ 'ਤੇ ਵੀ ਕਹਿਣਗੇ ਤਾਂ ਫਿਰ ਉਹ ਕੀ ਕਰਨਗੇ, ਕਿਹਨਾਂ ਨੂੰ ਵੇਚਣਗੇ ਸਹੀ ਦਾਮ 'ਤੇ?
ਸਾਡੇ ਕਿਸਾਨ ਭਰਾ ਕਿੱਧਰ ਜਾਣਗੇ? ਅਸੀਂ ਆਪਣੇ ਬੱਚਿਆਂ ਨੂੰ ਇਹ ਦਿਖਾਉਣ ਲਈ, ਇਹ ਸਿਖਾਉਣ ਲਈ ਹੀ ਨਾਲ ਲੈ ਕੇ ਆਏ ਹਾਂ ਔਰ ਇਨ ਫਿਊਚਰ ਜੇ ਸਾਨੂੰ ਦਿੱਲੀ ਤੱਕ ਵੀ ਆਪਣੇ ਬੱਚਿਆਂ ਨੂੰ ਲੈ ਕੇ ਪਹੁੰਚਣਾ ਪਿਆ ਤਾਂ ਅਸੀਂ ਜ਼ਰੂਰ ਪਹੁੰਚਾਂਗੇ।
ਮੇਰਾ ਇਹੀ ਕਹਿਣਾ ਹੈ ਵੀ ਹਮੇਸ਼ਾ ਆਪਦੇ ਸੱਚ ਹੱਕ ਲਈ ਲੜੋ।
ਅੱਜ ਕਿਸਾਨ ਜਥੇਬੰਦੀਆਂ ਵੱਲੋਂ bharat band ਦੀ ਕਾਲ ਦਿੱਤੀ ਸੀ ਤੇ ਅੱਜ ਪੂਰੀ ਤਰ੍ਹਾਂ ਦੇ ਨਾਲ ਬਠਿੰਡਾ ਭਾਈ ਕਨ੍ਹਈਆ ਚੌਂਕ ਤੇ ਚੱਕਾ ਜਾਮ ਲਗਾਇਆ ਹੋਇਆ ਹੈ। ਤਸਵੀਰਾਂ ਮੈਂ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ। ਇਸ ਵੇਲੇ ਅਸੀਂ ਬਠਿੰਡਾ ਦੇ ਭਾਈ ਕਨ੍ਹਈਆ ਚੌਂਕ ਦੇ ਵਿੱਚ ਮੌਜੂਦ ਹੈ। ਐਨ ਐਚ ਸੱਤ ਹੈ, ਬਠਿੰਡਾ ਟੂ ਅੰਮ੍ਰਿਤਸਰ ਨੂੰ ਜਿਹੜਾ ਨੈਸ਼ਨਲ ਹਾਈਵੇ ਜਾਂਦਾ ਹੈ। ਪੂਰੀ ਤਰ੍ਹਾਂ ਦੇ ਨਾਲ ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜਾ ਧਰਨਾ ਲਗਾਇਆ, ਕੇਂਦਰ ਸਰਕਾਰ ਖਿਲਾਫ ਲਗਾਤਾਰ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਇੱਕ ਪਰਿਵਾਰ ਸਾਡੇ ਨਾਲ ਮੌਜੂਦ ਹੈ, ਤਸਵੀਰ ਮੈਂ ਤੁਹਾਨੂੰ ਦਿਖਾ ਦਿੰਦਾ, ਦੇਖ ਸਕਦੇ ਹੋ ਤੁਸੀਂ ਛੋਟੇ ਛੋਟੇ ਬੱਚੇ ਆ ਜਿਹੜੇ ਉਹ ਇੱਥੇ ਪਹੁੰਚੇ ਆ, ਗੱਲਬਾਤ ਕਰ ਲੈਂਦੇ ਆ। ਮੈਡਮ, ਕੀ ਕਹਿਣਾ ਹੈ ਜੀ, ਅੱਜ ਤੁਸੀਂ ਪ੍ਰੋਟੈਸਟ ਦੇ ਵਿੱਚ ਆਏ ਹੋ ਹਨਾ, ਜਿਹੜੇ ਖੇਤੀ ਕਾਨੂੰਨ ਕੇਂਦਰ ਨੇ ਬਣਾਏ ਆ, ਕੀ ਕਹਿਣਾ ਇਹਦੇ ਬਾਰੇ?
ਬਿਲਕੁਲ ਗਲਤ ਕਾਨੂੰਨ ਬਣੇ ਆ ਜੀ। ਅਸੀਂ ਆਪਣੇ ਕਿਸਾਨ ਭਰਾਵਾਂ ਦਾ ਸਾਥ ਡਟ ਕੇ ਦੇਵਾਂਗੇ। ਭਾਵੇਂ ਅਸੀਂ ਸ਼ਹਿਰ ਵਿੱਚ ਰਹਿੰਦੇ ਹਾਂ, ਪਰ ਫਿਰ ਵੀ ਅਸੀਂ ਕਿਸਾਨਾਂ ਦੀ ਸਪੋਰਟ ਤੇ ਹਾਂ, ਕਿਉਂਕਿ ਸਰਕਾਰ ਦੀਆਂ ਜੋ ਬਹੁਤ ਗਲਤ ਨੀਤੀਆਂ ਬਣਾਈਆਂ ਗਈਆਂ ਨੇ ਔਰ ਅਸੀਂ ਇਹਨਾਂ ਨੀਤੀਆਂ ਦੇ ਬਿਲਕੁਲ ਖਿਲਾਫ ਹਾਂ। ਅਸੀਂ ਜਦੋਂ ਤੱਕ ਸਾਡੇ ਕਿਸਾਨ ਭਰਾ ਕਹਿਣਗੇ, ਅਸੀਂ ਇਹਨਾਂ ਦੇ ਨਾਲ ਡਟ ਕੇ ਖੜਾਂਗੇ। ਜਦੋਂ ਤੱਕ ਇਹ ਮੋਦੀ ਸਰਕਾਰ ਬਿੱਲ ਵਾਪਸ ਨਹੀਂ ਲੈ ਲੈਂਦੀ, ਅਸੀਂ ਉਦੋਂ ਤੱਕ ਪ੍ਰੋਟੈਸਟ ਕਰਦੇ ਰਵਾਂਗੇ।
ਅੱਛਾ ਬੱਚੇ, ਤੁਸੀਂ ਦੱਸੋ ਆਪਣੇ ਬਾਰੇ, ਕੀ ਕਰਦੇ ਹੋ, ਕਿੰਨੀ ਉਮਰ ਹੈ, ਪੜ੍ਹਦੇ ਹੋ ਜਾਂ ਕਿਵੇਂ, ਦੱਸੋ।
ਹਾਂ, ਮੇਰੀ ਉਮਰ ਚੌਦਾਂ ਸਾਲ ਹੈ, ਮੇਰਾ ਨਾਮ ਜਸਲੀਨ ਕੌਰ ਹੈ ਅਤੇ ਮੈਂ ਨਾਈਨਥ ਕਲਾਸ ਵਿੱਚ ਹੈ। ਅਤੇ ਸਾਨੂੰ ਹੁਣ ਤੱਕ ਬਹੁਤ ਜ਼ਿਆਦਾ ਸਮਝਾਇਆ ਗਿਆ ਹੈ ਕਿ ਸਾਡੀ ਹੁਣ ਜਿਹੜੇ ਦੇਸ਼ ਵਿੱਚ ਹੈ ਡੈਮੋਕ੍ਰੇਸੀ ਚੱਲ ਰਹੀ ਹੈ, ਪਰ ਹੁਣ ਜਦੋਂ ਕਿਸਾਨ ਇੰਨਾ ਪ੍ਰੋਟੈਸਟ ਕਰ ਰਿਹਾ, ਪਰ ਉਸ ਦੇ ਬਾਵਜੂਦ ਵੀ ਉਹਨਾਂ ਦੀ ਗੱਲ ਸੁਣਨ ਦੇ ਬਜਾਏ ਉਹਨਾਂ ਦੇ ਉੱਤੇ ਪਾਣੀ ਦੀਆਂ ਬੌਛਾਰਾਂ ਪਾਈਆਂ ਜਾ ਰਹੀਆਂ ਨੇ ਹੈ ਨਾ, ਅਤੇ ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ ਹੈ। ਅਤੇ ਇਸ ਲਈ ਅਸੀਂ ਅੱਜ ਉਹਨਾਂ ਦਾ ਸਾਥ ਦੇਣ ਵਾਸਤੇ ਇੱਧਰ ਆਏ ਹਾਂ ਅਤੇ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਉਹਨਾਂ ਤੋਂ ਜਲਦ ਤੋਂ ਜਲਦ ਆਪਦੇ ਜਿਹੜੇ ਗਲਤ ਰੂਲਸ ਆ ਉਹ ਵਾਪਸ ਲਏ ਜਾਣ।
ਅਸੀਂ ਆਪਣੇ ਬੱਚਿਆਂ ਨੂੰ ਹਮੇਸ਼ਾ ਨਾਲ ਰੱਖਾਂਗੇ, ਸੱਚ ਲਈ ਲੜਨਾ ਸਿਖਾਵਾਂਗੇ ਔਰ ਇਹੀ ਹੈ ਕਿ ਬੱਚੇ ਅੱਗੋਂ ਵੀ ਸਿਰ ਚੱਕ ਕੇ ਮਤਲਬ ਇਸ ਦੇਸ਼ ਵਿੱਚ ਖੁਸ਼ੀ-ਖੁਸ਼ੀ ਰਹਿ ਸਕਣ, ਨਾ ਕਿ ਕਾਰਪੋਰੇਟ ਘਰਾਣਿਆਂ ਦੇ ਗੁਲਾਮ ਬਣਨ।
ਹੂੰ ਅੱਛਾ ਬੱਚੇ, ਜਿਹੜੇ ਕੇਂਦਰ ਵੱਲੋਂ ਕਾਨੂੰਨ ਬਣਾਏ ਗਏ ਆ, ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਹੈ, ਤੁਹਾਨੂੰ ਲੱਗਦਾ ਹੱਕ 'ਚ ਹੈ ਇਹ?
ਨਹੀਂ, ਬਿਲਕੁਲ ਵੀ ਨਹੀਂ।
ਕਿਉਂਕਿ ਜੇ ਕੰਪਨੀਜ਼ ਆ ਕੇ ਉਹਨਾਂ ਨੂੰ ਘੱਟ ਦਾਮ 'ਤੇ ਵੀ ਕਹਿਣਗੇ ਤਾਂ ਫਿਰ ਉਹ ਕੀ ਕਰਨਗੇ, ਕਿਹਨਾਂ ਨੂੰ ਵੇਚਣਗੇ ਸਹੀ ਦਾਮ 'ਤੇ?
ਸਾਡੇ ਕਿਸਾਨ ਭਰਾ ਕਿੱਧਰ ਜਾਣਗੇ? ਅਸੀਂ ਆਪਣੇ ਬੱਚਿਆਂ ਨੂੰ ਇਹ ਦਿਖਾਉਣ ਲਈ, ਇਹ ਸਿਖਾਉਣ ਲਈ ਹੀ ਨਾਲ ਲੈ ਕੇ ਆਏ ਹਾਂ ਔਰ ਇਨ ਫਿਊਚਰ ਜੇ ਸਾਨੂੰ ਦਿੱਲੀ ਤੱਕ ਵੀ ਆਪਣੇ ਬੱਚਿਆਂ ਨੂੰ ਲੈ ਕੇ ਪਹੁੰਚਣਾ ਪਿਆ ਤਾਂ ਅਸੀਂ ਜ਼ਰੂਰ ਪਹੁੰਚਾਂਗੇ।
ਕੀ ਕਹਿ ਰਹੇ ਸੀ ਬੇਟਾ ਤੁਸੀਂ, ਕੀ ਲੱਗਦਾ ਤੁਹਾਨੂੰ ਕਿ ਖੇਤੀ ਕਾਨੂੰਨ ਕਿਸ ਤਰ੍ਹਾਂ ਦੇ ਨੇ ਜਿਹੜੇ?
ਹੁਣ ਤਾਂ ਬਹੁਤ ਗਲਤ ਬਣ ਰਹੇ ਨੇ ਕਿ ਕਿਸਾਨਾਂ ਦੇ ਹੱਕ ਵਿੱਚ ਹੋਣੇ ਚਾਹੀਦੇ, ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ ਅਤੇ ਉਹਨਾਂ ਦੇ ਹੱਕਾਂ ਲਈ ਉਹਨਾਂ ਨੂੰ ਸਹੀ ਦੇਣਾ ਚਾਹੀਦਾ।
ਅੱਛਾ ਬੇਟਾ, ਤੁਸੀਂ ਦੱਸੋ ਆਪਣੇ ਬਾਰੇ, ਕਿੰਨੀ ਉਮਰ ਹੈ ਤੁਹਾਡੀ, ਕੀ ਕਰਦੇ ਹੋ?
ਮੇਰੀ ਉਮਰ ਹੈਗੀ ਹੈ ਦਸ ਇਅਰਸ, ਮੇਰਾ ਨਾਮ ਵੀਰਕਰਨ ਹੈ ਤੇ ਮਤਲਬ ਮੈਂ ਹੁਣ ਇੱਥੇ ਆਇਆ ਹੋਇਆ।
ਹੂੰ ਤੇ ਕੀ ਕਹਿਣਾ ਬੇਟਾ, ਜਿਹੜਾ ਪ੍ਰਦਰਸ਼ਨ ਕਰ ਰਹੇ ਆ ਕਿਸਾਨ ਹੈ ਨਾ, ਕੀ ਕਹਿਣਾ ਇਹਦੇ ਬਾਰੇ ਤੁਹਾਡਾ?
ਮੇਰਾ ਇਹੀ ਕਹਿਣਾ ਹੈ ਵੀ ਹਮੇਸ਼ਾ ਆਪਦੇ ਸੱਚ ਹੱਕ ਲਈ ਲੜੋ।
ਹੂੰ ਹੂੰ ਬਿਲਕੁਲ। ਸਰ, ਤੁਸੀਂ ਦੱਸੋ ਜਰਾ, ਕੀ ਕਰਦੇ ਹੋ ਬੇਸਿਕਲੀ, ਕਿਸਾਨੀ ਨਾਲ ਜੁੜੇ ਹੋ ਜਾਂ ਫਿਰ ਹੋਰ ਕੋਈ?
ਮੈਂ ਵੈਸੇ ਡੈਰੀ ਫਾਰਮਿੰਗ ਹੈ, ਜੋ ਐਨੀਮਲ ਨੂੰ ਆਪਾਂ ਫਾਰਮਰ ਦੀ ਸਪੀਡ ਅਸੀਂ ਸਪੋਰਟ ਹੀ ਕਰਦੇ ਹਾਂ, ਜਿੱਦਾਂ ਕਿ ਉਹਨਾਂ ਨੂੰ ਹਰਾ ਚਾਰਾ ਜਾਂ ਫੀਡ ਬਣਾ ਕੇ ਪਾਉਂਦੇ ਨੇ, ਅਸੀਂ ਵੀ ਇਨਡਾਇਰੈਕਟਲੀ ਉਹਨਾਂ ਨਾਲ ਜੁੜੇ ਹੋਏ ਹਾਂ। ਦੇਖੋ, ਜਿੱਦਾਂ ਰੱਬ ਨੇ ਸਾਨੂੰ ਜਨਮ ਦਿੱਤਾ, ਪਰ ਸਾਡੀ ਜ਼ਿੰਦਗੀ ਨੂੰ ਚਲਾਉਣ ਦੇ ਲਈ ਜਿਹੜਾ ਫਾਰਮਰ ਸਾਨੂੰ ਖਾਣ ਪੀਣ ਲਈ ਸਮਾਨ ਦਿੰਦਾ, ਅਤੇ ਇਸ ਕਰਕੇ ਇਹ ਰੱਬ ਤੋਂ ਬਾਅਦ ਇਹਦਾ ਦਰਜਾ ਆਉਂਦਾ। ਇਹਦੇ ਦਰਜੇ ਦੇ ਨਾਲ ਦੇਖੋ, ਜੇ ਇਹਨੂੰ ਇਹ ਪਰੇਸ਼ਾਨ ਹੋਏਗਾ ਤਾਂ ਆਪਾਂ ਰੱਬ ਨੂੰ ਪਰੇਸ਼ਾਨ ਕਰ ਰਹੇ ਹਾਂ। ਸਾਡੇ ਵਰਡਾਂ ਦੇ ਵਿੱਚ ਤਾਂ ਇਹ ਹੈ। ਬਾਕੀ ਦੇਖੋ, ਕਿਸਾਨ ਹੱਕ ਆ ਉਹਦੀ ਮਿਹਨਤ ਨੂੰ ਜਾ ਕੇ ਆਪਾਂ ਦੇਖੀਏ, ਕਿਸਾਨ ਖੇਤਾਂ 'ਚ ਕਿੱਦਾਂ ਜਾ ਕੇ ਆਪਦਾ ਜਾਨਵਰਾਂ ਦੇ ਵਿੱਚ ਵੀ ਰਹਿੰਦਾ, ਕਿਸੇ ਟਾਈਮ ਉਹਨਾਂ ਦੀ ਇਸ ਕਾਰਨ ਕਰਕੇ ਮ੍ਰਿਤੂ ਵੀ ਹੋ ਜਾਂਦੀ ਹੈ, ਮਰ ਵੀ ਜਾਂਦੇ ਨੇ ਕਈ ਵਾਰ, ਪਰ ਉਹ ਇਹਦਾ ਕਿਸੇ ਨੂੰ ਦੋਸ਼ ਨਹੀਂ ਦਿੰਦੇ, ਪਰ ਉਹ ਫਿਰ ਵੀ ਆਪਦੀ ਮਿਹਨਤ ਕਰਦੇ ਨੇ, ਭਾਵੇਂ ਉਹ ਆਪਦੀ ਜਿੰਦ ਜਾਨ ਖਤਮ ਕਰ ਦਿੰਦੇ ਨੇ। ਘਰੇਲੂ ਉਹਨਾਂ ਦੀ ਜ਼ਿੰਦਗੀ 'ਚ ਜਾ ਕੇ ਦੇਖੀਏ ਕਿੱਦਾਂ ਉਹ ਤੰਗ ਪਰੇਸ਼ਾਨ ਹੁੰਦੇ ਨੇ, ਪਰ ਉਹਨਾਂ ਨੇ ਕਦੇ ਇਹ ਚੀਜ਼ ਨੂੰ ਜਤਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਅਸੀਂ ਲੋਕਾਂ ਨੂੰ ਅਸੀਂ ਖਾਣਾ ਫਸਲਾਂ ਬਣਾ ਕੇ ਦਿੰਦੇ ਹਾਂ, ਅੰਨ ਪੈਦਾ ਕਰਦੇ ਹਾਂ, ਅਸੀਂ ਦਿੰਦੇ ਹਾਂ। ਉਹਦੀ ਸਪੋਰਟ ਦੇ ਨਾਲ ਅੱਜ ਅਸੀਂ ਇੱਥੇ ਖੜ੍ਹੇ ਹਾਂ। ਜੋ ਵੀ ਹਾਂ, ਅਸੀਂ ਇੱਥੇ ਉਹਨਾਂ ਦੀ ਸਪੋਰਟ ਕਰਕੇ ਹੀ ਖੜ੍ਹੇ ਹਾਂ। ਸਾਡਾ ਦੇਸ਼ ਦਾ ਵੀ ਜੇ ਨਾਮ ਹੈ ਜਾਂ ਬਾਹਰਲੀ ਕੰਟਰੀਆਂ 'ਚ ਵੀ ਨਾਮ ਹੈ। ਪਹਿਲਾਂ ਅਸੀਂ ਆਪਦੇ ਦੇਖੋ ਪਿੰਡਾਂ ਦੀ ਪੂਰਤੀ ਕਰਦੇ ਸੀ, ਅਸੀਂ ਪਰਿਵਾਰਾਂ ਦੀ ਪੂਰਤੀ ਕਰਦੇ ਸੀ ਇਹਨਾਂ ਦੀ ਸਪੋਰਟ ਦੇ ਨਾਲ। ਇਹਨਾਂ ਦੀ ਫਸਲਾਂ ਜਿਵੇਂ ਜਿਵੇਂ ਇਹਨਾਂ ਨੇ ਪੈਦਾਵਾਰ ਵਧਾਈ ਹੈ, ਇਹਨਾਂ ਨੇ ਆਪਣੇ ਇੰਡੀਆ ਦਾ ਨਾਮ ਰੋਸ਼ਨ ਕੀਤਾ, ਪੰਜਾਬ ਦਾ ਨਾਮ ਰੋਸ਼ਨ ਕੀਤਾ। ਦੇਖੋ, ਅਸੀਂ ਸਰਕਾਰ ਦੇ,
ਹੁਣ ਉਹਦੇ ਤੇ ਕਾਰਪੋਰੇਟ ਘਰਾਣੇ ਜੋ ਹੈ ਉਹ ਕਬਜ਼ਾ ਕਰਨ ਨੂੰ ਫਿਰਦੇ ਆ। ਮਿਹਨਤ ਸਾਡੇ ਭਰਾਵਾਂ ਦੀ ਹੈ, ਕਿਸਾਨ ਭਰਾਵਾਂ ਦੀ ਹੈ ਔਰ ਇਹ ਅਸੀਂ ਕਾਰਪੋਰੇਟ ਘਰਾਣਿਆਂ ਨੂੰ ਕਦੇ ਨਹੀਂ ਕਰਨ ਦੇਵਾਂਗੇ।
ਅੱਛਾ ਬੇਟਾ, ਕੱਲ ਕਿਸਾਨਾਂ ਦੀ ਫੇਰ ਮੀਟਿੰਗ ਹੈ ਕੇਂਦਰ ਦੇ ਨਾਲ ਨੌ ਤਰੀਕ ਨੂੰ, ਕੀ ਕਹਿਣਾ ਚਾਹੋਗੇ ਕੇਂਦਰ ਸਰਕਾਰ ਨੂੰ?
ਕਿ ਉਹਨਾਂ ਲਈ ਉਹਨਾਂ ਦੀ ਗੱਲ ਆਰਾਮ ਨਾਲ ਸੁਣੋ, ਬਿੱਲ ਵਾਪਿਸ ਲਓ ਅਤੇ ਉਹਨਾਂ ਦੇ ਪਾਣੀ ਦੀਆਂ ਬੁਛਾਰਾਂ 'ਤੇ ਉਹਨਾਂ ਨੂੰ ਇੱਦਾਂ ਕਰਕੇ ਤੰਗ ਨਾ ਕਰੋ।
ਜੇ
ਕਿਉਂਕਿ ਉਹਨਾਂ ਦਾ ਰਾਈਟ ਹੈ ਕਿਸੇ ਵੀ, ਦੇਖੋ ਆਪਾਂ ਡੈਮੋਕ੍ਰੈਟਿਕ ਪਾਰਟੀ ਜਿਹੜੀ ਆਪਾਂ ਇੰਡੀਆ ਦੇ ਵਿੱਚ ਆਪਾਂ ਕਹਿੰਦੇ, ਸਾਡਾ ਸੰਵਿਧਾਨ 'ਚ ਵੀ ਲਿਖਿਆ ਹਰੇਕ ਨੂੰ ਆਪਦਾ ਗੱਲ ਕਹਿਣ ਦਾ ਹੱਕ ਹੈ, ਤੱਕ ਸਰਕਾਰ ਨੂੰ ਵੀ ਆਪਦੀ ਸਾਡੀ ਗੱਲ ਕਹਿਣ ਦਾ ਹੱਕ ਹੋਣਾ ਚਾਹੀਦਾ। ਕਿਸਾਨਾਂ ਨੂੰ ਉਹਦੀ ਗੱਲ ਆਰਾਮ ਨਾਲ ਸੁਣਨ, ਨਾ ਕਿ ਜੇ ਉਹਨਾਂ ਨੂੰ ਡਰ ਕਾਹਦਾ। ਮੈਂ ਇੱਕ ਸਵਾਲ ਨੂੰ ਕੁਐਸਚਨ ਪੁੱਛਣਾ ਚਾਹੁੰਦਾ।
ਜਦੋਂ ਕਿਸਾਨ ਜਦੋਂ ਕਿਸਾਨ ਭਰਾਵਾਂ ਤੇ ਪਾਣੀ ਦੀਆਂ ਬੁਛਾਰਾਂ ਕਰਦੇ ਆ ਤਾਂ ਸਾਨੂੰ ਵੀ ਇਹ ਫੀਲ ਹੁੰਦਾ ਕਿ ਸਾਡੀ ਡੈਮੋਕ੍ਰੇਸੀ ਨੂੰ ਬਿਲਕੁਲ ਖਤਰਾ ਹੈ।
ਦੇਖੋ, ਸਰਕਾਰ ਜੇ ਹਰੇਕ ਨੂੰ ਗੱਲ ਕਹਿਣ ਦਾ ਅਧਿਕਾਰ ਹੈ ਤਾਂ ਸਰਕਾਰ ਡਰਦੀ ਕਿਸ ਗੱਲੋਂ ਹੈ? ਮੈਨੂੰ ਇਸ ਚੀਜ਼ ਦੀ ਸਮਝ ਨਹੀਂ ਲੱਗ ਰਹੀ ਕਿਉਂ ਉਹਨਾਂ ਨੂੰ ਰੋਕਿਆ ਜਾ ਰਿਹਾ। ਉਹਨਾਂ ਨੂੰ ਰੋਕਣ ਦੀ ਬਜਾਏ ਉਹਨਾਂ ਨੂੰ ਬਿਠਾ ਕੇ ਗੱਲ ਸੁਣਨ ਜੋ ਉਹਨਾਂ ਦੇ ਪੱਖ ਦੇ ਵਿੱਚ ਨਹੀਂ। ਇਹ ਤਾਂ ਸਿੰਪਲ ਉਹ ਗੱਲ ਹੈ ਕਿ ਮੈਂ ਕੁੜਤਾ ਪਜਾਮਾ ਪਾ ਰਿਹਾ, ਤੁਸੀਂ ਕਹਿ ਰਹੇ ਹੋ, ਸਰਕਾਰ ਕਹਿ ਰਹੀ ਹੋ ਤੁਸੀਂ ਸ਼ਰਟ ਪਾਓ। ਮੇਰਾ ਮਨ ਨਹੀਂ ਹੈਗਾ ਸ਼ਰਟ ਪਾਉਣ ਦਾ, ਮੈਂ ਕੁੜਤੇ ਪਜਾਮੇ ਵਿੱਚ ਖੁਸ਼ ਹਾਂ। ਹਾਂ, ਜੇ ਮੈਨੂੰ ਕੋਈ ਵੈਸੇ ਪ੍ਰੋਬਲਮ ਆ ਰਹੀ ਹੈ, ਸਰਕਾਰ ਦੀ ਡਿਊਟੀ ਬਣਦੀ ਹੈ ਕਿ ਉਹ ਕਿਸਾਨਾਂ ਦੀਆਂ ਮੰਗਾਂ ਨੂੰ ਹੱਲ ਕਰਨ, ਨਾ ਕਿ ਉਹਨਾਂ ਨੂੰ ਆਪਦੇ ਜਿਹੜੇ ਜਿਹੜੀਆਂ ਉਹਨਾਂ ਦੀਆਂ ਨੀਤੀਆਂ ਨੇ ਉਹ ਉਹਦੇ ਤੇ ਧੱਕੇ ਨਾ ਥੋਪਣ।
ਬੇਟਾ, ਜੇਕਰ ਲੋੜ ਪਈ ਦਿੱਲੀ ਜਾਣ ਦੀ ਤਾਂ ਜਾਓਗੇ, ਤਿਆਰ ਹੋ?
ਹਾਂਜੀ, ਬਿਲਕੁਲ।
ਹਾਂਜੀ, ਮੈਂ ਬਿਲਕੁਲ ਤਿਆਰ ਹਾਂ।
ਸਰ, ਤੁਸੀਂ ਜਾਓਗੇ ਤਿਆਰ?
ਬਿਲਕੁਲ, ਮੈਂ ਪਰਿਵਾਰ ਸਮੇਤ ਜਾਣ ਲਈ ਤਿਆਰ ਹਾਂ। ਮੈਂ ਅੱਜ ਵੀ ਬੈਠਾ ਇੱਥੇ ਖੜਾ, ਅੱਜ ਵੀ ਖੜਾ ਮੈਂ, ਬੱਚਿਆਂ ਨੂੰ ਜਾ ਕੇ ਸਪੈਸ਼ਲ ਲੈ ਕੇ ਆਏ ਹਾਂ ਸਰ।
ਸੋ ਬਿਲਕੁਲ ਦੇਖ ਸਕਦੇ ਹੋ ਤੁਸੀਂ ਕਿ ਹਰ ਵਰਗ ਦੇ ਵਿੱਚ ਕਾਫੀ ਜੋਸ਼ ਹੈ। ਇੱਕੋ ਹੀ ਗੱਲ ਕਹਿ ਰਹੇ ਹੈ ਕੇਂਦਰ ਸਰਕਾਰ ਨੂੰ, ਜਿਹੜੇ ਕਿਸਾਨੀ ਬਿੱਲ ਜਿਹੜੇ ਬਣਾਏ ਗਏ ਨੇ ਕੇਂਦਰ ਸਰਕਾਰ ਵੱਲੋਂ, ਉਹ ਜਲਦ ਤੋਂ ਜਲਦ ਰੱਦ ਹੋਣੇ ਚਾਹੀਦੇ ਨੇ। ਕੈਮਰਾਮੈਨ ਰਜੇ ਦੇ ਨਾਲ ਜੁਗਨੂ ਸ਼ਰਮਾ।